ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਨੂੰ ਸਮਰਪਿਤ ਭਾਰਤੀ ਜਨਤਾ ਪਾਰਟੀ ਵੱਲੋਂ ਨਗਰ ਕੌਂਸਲ Budhlada ਦੇ ਸਹਿਯੋਗ ਨਾਲ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸਫਾਈ ਮੁਹਿੰਮ ਪ੍ਰੋਜੈਕਟ ਦੇ ਆਗੂ ਦਿਲਜੀਤ ਸਿੰਘ ਦਰਸ਼ੀ, ਨਗਰ ਕੌਂਸਲ ਪ੍ਰਧਾਨ ਸੁਖਪਾਲ ਸਿੰਘ ਬੈਂਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ ਕੁਸ਼ਦੀਪ ਸ਼ਰਮਾ ਨੇ ਦੱਸਿਆ ਕਿ 15 ਦਿਨ ਚੱਲਣ ਵਾਲੇ ਇਸ ਸਫਾਈ ਮੁਹਿੰਮ ਦੇ ਪ੍ਰੋਜੈਕਟ ਦੌਰਾਨ ਜਿੱਥੇ ਖੂਨਦਾਨ ਕੈਂਪ ਲਗਾਉਣਾ, ਲੋਕਾਂ ਲਈ ਸੁਵਿਧਾ ਕੈਂਪ ਲਗਾਉਣਾ, ਸ਼ਹਿਰ ਅਤੇ ਪਿੰਡਾਂ ਨੂੰ ਹਰਿਆ ਭਰਿਆ ਰੱਖਣ ਲਈ ਪੌਦੇ ਲਗਾਉਣੇ ਅਤੇ ਸ਼ਹਿਰਾਂ ਤੇ ਪਿੰਡਾਂ ਵਿੱਚ ਸਫਾਈ ਮੁਹਿੰਮ ਨੂੰ ਲਾਗੂ ਕਰਨਾ ਪਾਰਟੀ ਦਾ ਸੰਦੇਸ਼ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਦੀਆਂ ਬਹੁਤ ਵਧਾਈਆਂ। ਇਹ ਸਾਡਾ ਅੱਜ 17 ਸਤੰਬਰ ਤੋਂ ਪ੍ਰੋਗਰਾਮ ਸਟਾਰਟ ਹੋਇਆ ਪਹਿਲਾਂ। ਅੱਜ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈ, ਅਸੀਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਹੈ। ਇਹਦੇ ਵਿੱਚ ਇਹ 2 ਅਕਤੂਬਰ ਤੱਕ ਪ੍ਰੋਗਰਾਮ ਚੱਲਣਗੇ, ਜਿਹਦੇ ਵਿੱਚ ਖੂਨ ਦਾ ਕੈਂਪ ਲੱਗੂਗਾ ਤੇ ਸੇਵਾ ਦੇ ਕਈ ਕੰਮ ਹੋਣਗੇ ਇਹਦੇ ਵਿੱਚ, ਜਿਵੇਂ ਕਿ ਖੂਨ ਕੈਂਪ ਹੋ ਗਿਆ ਤੇ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਵਿੱਚ ਮੈਡੀਕਲ ਚੈੱਕਅਪ ਹੋ ਗਏ, ਕਈ ਤਰ੍ਹਾਂ ਦੇ ਪ੍ਰੋਗਰਾਮ ਚੱਲਣਗੇ ਤੇ ਇਹ ਪ੍ਰੋਗਰਾਮ ਅਸੀਂ ਸਟਾਰਟ ਕਰਦੇ ਹਾਂ ਅੱਜ। 2 ਅਕਤੂਬਰ ਤੱਕ ਪ੍ਰੋਗਰਾਮ ਚੱਲਣਗੇ।
ਮੈਂ ਅੱਜ ਸਭ ਤੋਂ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੇ ਜਨਮ ਦਿਨ ਤੇ ਪੂਰੇ ਦੇਸ਼ ਵਾਸੀਆਂ ਨੂੰ ਉਹਨਾਂ ਜਨਮ ਦਿਨ ਦੀ ਵਧਾਈ ਦਿੰਦਾ ਤੇ ਨਾਲ ਨਾਲ ਕਾਮਨਾ ਕਰਦੇ ਹਾਂ ਕਿ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ, ਤੰਦਰੁਸਤੀ ਬਖਸ਼ੇ ਸੇ ਪ੍ਰਮਾਤਮਾ। ਤੇ ਦੂਸਰਾ, ਅੱਜ ਸਾਨੂੰ ਉੱਤੋਂ ਪਾਰਟੀ ਵੱਲੋਂ ਹੁਕਮ ਹੋਇਆ ਕਿ 17 ਤਰੀਕ ਤੋਂ ਲੈ ਕੇ ਮਹਾਤਮਾ ਗਾਂਧੀ ਜਨਮ ਦਿਨ 2 ਅਕਤੂਬਰ ਦਾ, 2 ਅਕਤੂਬਰ ਤੱਕ ਵੀ ਪੂਰੇ ਸ਼ਹਿਰ ਨੂੰ, ਪਿੰਡਾਂ ਨੂੰ ਸਾਫ਼ ਸੁਥਰਾ ਇਹਦੇ ਵਿੱਚ ਬਣਾਉਣ ਵਿੱਚ ਸਹਿਯੋਗ ਕਰਨਾ ਹੈ। ਅਸੀਂ ਅੱਜ ਪੂਰੀ ਟੀਮ ਦੇ ਨਾਲ, ਸਾਡੀ ਪੂਰੀ ਨਗਰ ਕੌਂਸਲ ਦੇ ਸਾਰੇ ਮੁਲਾਜ਼ਮ, ਅਸੀਂ ਇੱਕ ਤੁਹਾਨੂੰ ਵਚਨ ਕਰਦੇ ਹਾਂ ਕਿ ਅਸੀਂ ਪੂਰੇ ਸ਼ਹਿਰ ਨੂੰ ਅੱਜ ਤੋਂ ਜਿਹੜੀ ਮੁਹਿੰਮ ਹੈ 2 ਅਕਤੂਬਰ ਤੱਕ ਚੱਲੂਗੀ, ਪੂਰਾ ਸਹਿਯੋਗ ਦੇ ਕੇ ਸ਼ਹਿਰ ਨੂੰ ਬਹੁਤ ਸਾਫ਼ ਸੁਥਰਾ ਬਣਾਵਾਂਗੇ। ਤੇ ਹੱਥ ਬੰਨ੍ਹ ਕੇ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਹੈ ਵੀ ਜਿੰਨਾ ਵੀ ਕੂੜਾ ਕਰਕਟ ਹੋ ਰਿਹਾ ਸਾਡੇ ਰੇਹੜੀਆਂ ਦੇ ਵਿੱਚ, ਟਰਾਲੀਆਂ ਦੇ ਵਿੱਚ ਪਾਇਆ ਜਾਵੇ, ਨਾ ਕਿ ਖੁੱਲ੍ਹੇ ਜਗ੍ਹਾ ਦੇ ਵਿੱਚ ਸੁੱਟਿਆ ਜਾਵੇ, ਜਿੱਥੇ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਸਮੈਲ ਮਾਰਦੀ ਹੈ। ਦੇਖੋ, ਮੌਸਮ ਖਰਾਬ ਸੀ ਬਹੁਤ ਜ਼ਿਆਦਾ ਪਹਿਲਾਂ, ਪਿਛਲੇ ਦਿਨੀਂ ਕੁਦਰਤੀ ਕਰੋਪ ਆਇਆ ਸੀ, ਉਹਦੇ ਕਰਕੇ ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਮੈਂ ਸ਼ਹਿਰ ਵਾਸੀਆਂ ਨੂੰ ਹੱਥ ਬੰਨ੍ਹ ਕੇ ਪੂਰੀ ਅਪੀਲ ਕਰਦਾ ਕਿ ਉਹ ਆਪਣੇ ਜਿਹੜਾ ਕੂੜਾ ਕਰਕਟ ਹੈ ਸਾਰਾ ਸਾਡੇ ਵਹੀਕਲਾਂ ਦੇ ਵਿੱਚ ਸੁੱਟਣ, ਤਾਂ ਕਿ ਸ਼ਹਿਰ ਦੀ ਸਫਾਈ ਨਾਲ ਸਾਡਾ ਸਹਿਯੋਗ ਕਰਕੇ ਅਸੀਂ ਸ਼ਹਿਰ ਨੂੰ ਪੂਰਾ ਸਾਫ਼ ਸੁਥਰਾ ਬਣਾ ਸਕੀਏ।
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬਹੁਤ ਹੀ ਸਤਿਕਾਰਯੋਗ ਆ ਸ੍ਰੀ ਨਰਿੰਦਰ ਭਾਈ ਮੋਦੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਅਸੀਂ ਪੂਰੇ ਪੰਜਾਬ ਦੇ ਵਿੱਚ ਹੀ ਇਹਦਾ ਜਿਹੜਾ ਸਫਾਈ ਅਭਿਆਨ ਤੋਂ ਲੈ ਕੇ 2 ਅਕਤੂਬਰ ਤੱਕ ਜਿਵੇਂ ਖੂਨਦਾਨ ਕੈਂਪ, ਸਫਾਈ ਦਾ, ਪੌਦੇ ਵਗੈਰਾ ਲਾਉਣੇ, ਮਤਲਬ ਕਿ 2 ਅਕਤੂਬਰ ਤੱਕ ਜਿਹੜੇ ਪ੍ਰੋਗਰਾਮ ਆ ਸਾਡੇ ਲਗਾਤਾਰ ਇਹ ਚੱਲਦੇ ਰਹਿਣਗੇ। ਅੱਜ ਅਸੀਂ ਸ਼ੁਰੂਆਤ ਜੋ ਕਰ ਰਹੇ ਹਾਂ, ਅੱਜ ਪ੍ਰਧਾਨ ਮੰਤਰੀ ਦੇ ਜਨਮ ਦਿਹਾੜੇ ਨੂੰ ਲੈ ਕੇ ਅਸੀਂ ਅੱਜ ਸਫਾਈ ਅਭਿਆਨ ਬੁਢਲਾਡੇ ਤੋਂ ਸ਼ੁਰੂ ਕਰ ਰਹੇ ਹਾਂ ਜੀ। ਧੰਨਵਾਦ।
ਅਸੀਂ ਸ਼ਹਿਰ ਦੇ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਅੱਜ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਤੇ ਅਸੀਂ ਸਾਡੇ ਸ਼ਹਿਰ ਦੀ ਜਿਹੜੀ ਕਰੀਮ ਜਮਾ ਦਿਲ ਹੈ ਸ਼ਹਿਰ ਦਾ, ਅਸੀਂ ਉੱਥੋਂ ਆਪਦੀ ਸਫਾਈ ਅਭਿਆਨ ਦਾ ਸਟਾਰਟ ਆਰੰਭ ਕੀਤਾ ਹੈ। ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ, ਸਾਰੇ ਐਮਸੀ ਜਿੰਨੇ ਬੀਜੇਪੀ ਪਾਰਟੀ ਦੇ ਨੇ ਉਹਨਾਂ ਨੂੰ ਨਾਲ ਲੈ ਕੇ, ਬੀਜੇਪੀ ਦੀ ਪੂਰੀ ਜ਼ਿਲ੍ਹਾ ਟੀਮ ਨੂੰ ਨਾਲ ਲੈ ਕੇ, ਸਾਬਕਾ ਸਾਡੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਜੀ ਨੂੰ ਨਾਲ ਲੈ ਕੇ ਅਸੀਂ ਇੱਥੇ ਸਫਾਈ ਅਭਿਆਨ ਦਾ ਪ੍ਰੋਗਰਾਮ ਸਟਾਰਟ ਕੀਤਾ ਹੈ। 15 ਵਾਰਡਾ ਪ੍ਰੋਗਰਾਮ ਸਟਾਰਟ ਹੋਏ ਨੇ, ਜਿਨ੍ਹਾਂ ਦੇ ਇੰਚਾਰਜ ਦਲਜੀਤ ਸਿੰਘ ਦਰਸ਼ੀ ਜੀ ਨੇ। ਇਹਨਾਂ ਨੇ ਅੱਜ ਪਹਿਲਾ ਪ੍ਰੋਗਰਾਮ ਬੁਢਲਾਡੇ ਮੰਡਲ ਦੇ ਵਿੱਚ ਰੱਖਿਆ ਹੈ ਤੇ ਅਸੀਂ ਇਹ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ ਉਹ ਸਫਾਈ ਤੋਂ ਕਰੀ ਹੈ। ਸੋ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ, ਡੇ ਬਾਈ ਡੇ ਅਸੀਂ ਇਹਨੂੰ ਵਧੀਆ ਬਣਾਵਾਂਗੇ। ਜੋ ਮਦਦ ਸ਼ਹਿਰ ਦੇ ਲੋਕਾਂ ਦੀ ਪਈ ਉਹਨਾਂ ਦੀ ਲਵਾਂਗੇ, ਬਾਕੀ ਨਗਰ ਕੌਂਸਲ ਸਹਿਯੋਗ ਕਰੂਗੀ, ਬੀਜੇਪੀ ਪਾਰਟੀ ਪੂਰੀ ਜ਼ਿਲ੍ਹਾ ਟੀਮ ਸਹਿਯੋਗ ਕਰੂਗੀ। ਬਸ ਸਾਡਾ ਮੈਸੇਜ ਇਹ ਹੈ ਵੀ ਅਸੀਂ ਇਹਨੂੰ ਸਾਫ਼ ਸੁਥਰਾ ਬਣਾਵਾਂਗੇ ਤੇ ਲੋਕਾਂ ਨੂੰ ਵੀ ਉਹ ਰੱਖਣ ਇਹਨੂੰ ਸਾਫ਼ ਸੁਥਰਾ ਬਸ।
ਜਿਸ ਤਰ੍ਹਾਂ ਤੁਸੀਂ ਸਾਫ਼ ਸੁਥਰਾ ਰੱਖਣ ਦਾ ਬੀੜਾ ਚੁੱਕਿਆ ਹੈਗਾ ਆਪਾਂ ਦੇਖਿਆ ਕੁਝ ਲੋਕ ਵੀ ਇੱਥੇ ਆ ਕੇ ਗੰਦ
ਜੀ, ਅਸੀਂ ਕੋਈ ਇਹ ਅਸੀਂ ਅੱਜ ਨਹੀਂ ਲੱਗੇ ਕੋਈ, ਅਸੀਂ ਪਿਛਲਾ ਰਿਕਾਰਡ ਚੈੱਕ ਕਰ ਲਿਓ, ਅਸੀਂ ਕਾਫੀ ਟਾਈਮ ਤੋਂ, ਮੈਂ ਤਾਂ ਇੱਥੇ ਬਹੁਤ ਆ ਕੇ ਮੰਦਿਰ ਕਮੇਟੀ ਨੂੰ, ਰਾਮਲੀਲਾ ਕਮੇਟੀ ਨੂੰ ਬੇਨਤੀ ਵੀ ਕਰੀ ਹੈ ਵੀ ਆਪਾਂ ਇੱਥੇ ਇੱਕ ਬੰਦਾ ਹਾਇਰ ਕਰ ਲਈਏ ਜਿਹੜਾ ਵੀ ਇੱਥੇ ਲੋਕਾਂ ਨੂੰ ਰੋਕ ਸਕੇ। ਪਰ ਹੁਣ ਅਸੀਂ ਜਦੋਂ ਦੇ ਆਏ ਹਾਂ, ਅਸੀਂ ਦੇਖਿਆ ਲੋਕ ਹੀ ਉਰੇ ਆਸੇ-ਪਾਸੇ ਵਾਲੇ ਆਂਢ ਗੁਆਂਢ ਦੇ ਹੀ ਕੂੜਾ ਸਿੱਟ ਕੇ ਗਏ ਨੇ। ਇਹ
ਆ ਜਿਹੜੇ ਤੇ ਜਾਨਵਰ ਖੜੇ ਉਹਨਾਂ ਦਾ ਕੀ ਹੱਲ?
ਇਹਨਾਂ ਦਾ ਹੀ ਗਊਸ਼ਾਲਾ 'ਚ ਹੈ। ਕੁਝ ਕੁ ਹੈਗੇ ਨੇ ਜਿਹੜੇ ਕਹਿੰਦੇ ਨੇ ਵੀ ਅਸੀਂ ਇੱਥੇ ਇਹਨਾਂ ਨੂੰ, ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਇਹ ਗਊਸ਼ਾਲਾ ਦੇ ਵਿੱਚ ਜ਼ਰੂਰੀ ਹੈ, ਕਿਉਂਕਿ ਕੋਈ ਵੀ ਲੇਡੀਜ਼, ਕੋਈ ਵੀ ਬੱਚਾ ਮੰਦਿਰ ਮੱਥਾ ਟੇਕਣ ਆਉਂਦਾ ਹੈ, ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਉਹਨਾਂ ਤੇ ਹਮਲਾ ਕਰ ਦੇਣ। ਪਰ ਇਹੀ ਬੇਨਤੀ ਹੈ ਵੀ ਉਹ ਇਸ ਚੀਜ਼ ਦੀ ਸੇਵਾ ਮੰਨਦੇ ਆ, ਪਰ ਇਹ ਸੇਵਾ ਨਹੀਂ ਹੈਗੀ ਜੀ, ਇਹ ਤਾਂ ਕਿਸੇ ਨਾ ਕਿਸੇ ਦਾ ਨੁਕਸਾਨ ਹੈ। ਸੇਵਾ ਕਰਨੀ ਹੈ, ਗਊਸ਼ਾਲਾ ਬਣੀ ਹੋਈ ਹੈ ਇਹਨਾਂ ਵਾਸਤੇ। ਤੋਂ ਇੱਥੋਂ ਹੁਣ ਹਰਾ ਪਾਉਂਦੇ ਨੇ। ਮੈਂ ਉਹਨਾਂ ਨੂੰ ਜਿਹੜੇ ਹਰੇ ਦੀ ਟਾਲ ਵਾਲੇ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਜੇ ਤੁਹਾਨੂੰ ਕੋਈ ਗੂਗਲ ਪੇ ਪੈਸੇ ਕਰਦਾ ਹੈ, ਘਰੇ ਬੈਠਾ, ਉਹ ਸੇਵਾ ਨਹੀਂ ਹੈਗੀ ਜੀ। ਸੇਵਾ ਹੁੰਦੀ ਹੈ ਜਦੋਂ ਆਪਾਂ ਆਪਦੇ ਹੱਥ ਨਾਲ ਚੱਕ ਕੇ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਪਾ ਕੇ ਆਈਏ, ਨਾ ਕਿ ਫੋਨ ਤੇ ਪੈਸੇ ਪਾਏ ਤੇ ਰਾਮਲੀਲਾ ਗਰਾਊਂਡ ਦੇ ਵਿੱਚ ਆਹ ਸੇਵਾ ਜੀ, ਹਰਾ ਖਾਧਾ ਨਹੀਂ ਹੈਗਾ, ਉਹ ਸੁੱਕਾ ਹੋ ਗਿਆ, ਉਹਨੇ ਐਂ ਉੱਡ ਕੇ ਇੱਥੇ ਮੈਨੂੰ। ਪਿੰਡਾਂ ਦੇ ਲੋਕ, ਕਈ ਧਾਰਮਿਕ ਪ੍ਰੋਗਰਾਮ ਇੱਥੇ ਹੁੰਦੇ ਨੇ, ਸੋ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ, ਕੋਈ ਇਹ ਨਹੀਂ ਕਹਿੰਦੇ ਵੀ ਸਾਰਿਆਂ ਦੀ ਕਸੂਰ ਆ, ਸਾਡਾ ਵੀ ਨਲਾਇਕੀ ਆ, ਅਸੀਂ ਸਖਤੀ ਨਹੀਂ ਕਰਦੇ ਇਸ ਚੀਜ਼ ਤੇ, ਪਰ ਸਾਡੀ ਬੇਨਤੀ ਹੈ ਵੀ ਇਹ ਪਿਆਰ ਨਾਲ ਹੀ ਮਸਲਾ ਹੱਲ ਹੋ ਜੇ ਤੇ ਅਸੀਂ ਇਸ ਸ਼ਹਿਰ ਨੂੰ ਸਾਰੇ ਨੂੰ ਸਾਫ਼ ਸੁਥਰਾ ਰੱਖ ਸਕੀਏ।